ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਪਹੁੰਚੀ ਹੈ। ਜਿਵੇਂ ਦੇਖ ਸਕਦੇ 1 ਜੂਨ ਨੂੰ ਚੋਣਾਂ, ਵੋਟਾਂ ਪੈ ਰਹੀਆਂ, ਉਸੇ ਤਰ੍ਹਾਂ ਪਿੰਡ ਪਿੰਡ ਵਿੱਚ ਜਿਵੇਂ ਲੀਡਰ ਆ ਉੱਦਾਂ ਉੱਦਾਂ ਆ ਰਹੇ ਆ। ਕਾਂਗਰਸ ਦੇ ਲੀਡਰ ਅੱਜ ਸਾਡੇ ਨਾਲ ਸਰਦਾਰ ਹਰੀ ਸਿੰਘ ਜੀ ਖਾਈ ਪਹੁੰਚੇ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕਿਵੇਂ ਲੱਗਦਾ ਜੀ, ਤੁਸੀਂ ਪਿੰਡਾਂ ਦਾ ਦੌਰਾ ਕੀਤਾ, ਵੱਖ-ਵੱਖ ਪਿੰਡਾਂ 'ਚ ਗਏ ਆ, ਕਿਵੇਂ ਰੁਝਾਨ ਲੱਗਦਾ ਤੁਹਾਨੂੰ ਆਪਣੀ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਦਾ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਅੱਜ VOTING ਹੋਣ ਜਾ ਰਹੀ ਹੈ, ਸਾਰੇ ਜਿਹੜੇ ਵੱਖ-ਵੱਖ ਪਿੰਡਾਂ ਦੇ ਜਿੰਨੇ ਵੀ ਹਲਕਾ ਫਰੀਦਕੋਟ ਦੇ ਸਾਡੇ ਵੋਟਰ ਸਾਹਿਬਾਨ ਆ, ਸਾਰਿਆਂ 'ਚ ਬੜਾ ਰੁਝਾਨ ਆ, ਬੜਾ ਉਹਨਾਂ ਦੇ ਵਿੱਚ ਜੋਸ਼ ਆ, ਕਿਉਂਕਿ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ, ਹਰੇਕ ਜਗ੍ਹਾ ਜਿੱਥੇ ਜਿੱਥੇ ਸਾਡਾ ਵਰਕਰ ਬੈਠਾ ਬਹੁਤ ਤਕੜੇ ਹੋ ਕੇ ਕੰਮ ਕਰ ਰਹੇ ਆ। ਔਰ ਮੈਂ ਭਰੋਸੇ ਨਾਲ ਇਹ ਗੱਲ ਕਹਿ ਸਕਦਾ ਵੀ ਅੱਜ ਜਿਹੜਾ ਇਸ ਹਲਕੇ ਤੋਂ ਭਾਰੀ ਬਹੁਮਤ ਨਾਲ ਜਿਹੜੀ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਸਾਰੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਜਿਤਾ ਕੇ ਇੱਥੋਂ ਭੇਜਣਗੇ। ਜਿਹੜਾ 4 ਤਰੀਕ ਨੂੰ ਰਿਜ਼ਲਟ ਆਉਣ ਵਾਲਾ, ਉਹਦੇ ਵਿੱਚ ਸਾਨੂੰ ਬਹੁਤ ਵੱਡੀ ਉਮੀਦ ਆ ਬੀਬੀ ਅਮਰਜੀਤ ਕੌਰ ਸਾਹੋਕੇ ਵੱਡੇ ਮਾਰਜਨ ਨਾਲ ਨਿਹਾਲ ਸਿੰਘ ਵਾਲੇ ਹਲਕੇ ਚੋਂ ਅੱਗੇ ਜਾਊਗੀ।
ਜਿਵੇਂ ਤੁਸੀਂ ਵੱਖ-ਵੱਖ ਹਲਕਿਆਂ 'ਚ ਗਏ ਆ, ਗਰਮੀ ਵੀ ਬਹੁਤ ਜ਼ਿਆਦਾ ਆ, ਵੋਟਰਾਂ 'ਚ ਉਤਸ਼ਾਹ ਬਹੁਤ ਜ਼ਿਆਦਾ, ਉਸੇ ਤਰ੍ਹਾਂ ਪ੍ਰਬੰਧ ਵੀ ਕੀਤੇ ਗਏ। ਤੁਸੀਂ ਵੱਖ-ਵੱਖ ਥਾਵਾਂ 'ਤੇ ਗਏ ਆ, ਜਿਵੇਂ ਪਾਣੀ ਦਾ ਠੰਡਾ ਜਲ ਪਿਆ ਜਾ ਰਿਹਾ, ਛਬੀਲਾਂ ਰਜਾਈਆਂ, ਪੱਖੇ ਲੱਗ ਰਹੇ ਆ, ਇਹ ਬਹੁਤ ਪ੍ਰਬੰਧ ਕੀਤਾ।
ਦੇਖੋ, ਸਾਰੇ ਪਿੰਡਾਂ ਦੇ ਵਿੱਚ ਵਰਕਰਾਂ ਨੇ ਆਪ ਮੁਹਾਰੇ ਹੋ ਕੇ ਟੈਂਟ ਲਾ ਰੱਖੇ ਆ, ਆਪ ਮੁਹਾਰੇ ਹੋ ਕੇ ਉੱਥੇ ਛਬੀਲਾਂ ਲਾਈਆਂ ਪਾਣੀ ਦੀਆਂ, ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ। ਕੋਈ ਪਕੌੜੇ ਬਣਾਈ ਜਾਂਦਾ, ਕੋਈ ਸਮੋਸੇ ਬਣਾਈ ਬੈਠਾ। ਇਹ ਇੱਕ ਜਿਹੜੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੁੰਦੀ ਹੈ।
ਹਾਂਜੀ।
ਸੋ ਉੱਥੋਂ ਇਹ ਲੱਗਦਾ ਸਾਨੂੰ ਇਸ ਗੱਲ 'ਤੇ ਪੂਰੀ ਅਸੀਂ ਬੜੇ ਆਸਵੰਦ ਹੈ ਵੀ ਜਿਸ ਹਿਸਾਬ ਨਾਲ ਸਾਡੇ ਵਰਕਰਾਂ 'ਚ ਉਤਸ਼ਾਹ, ਅੱਜ ਵੋਟਰਾਂ ਦਾ ਪਿਆਰ ਦਿਸ ਰਿਹਾ, ਕਿਉਂਕਿ ਜਦੋਂ ਜਿਹੜੇ ਵੋਟਰ ਵੋਟ ਪਾਉਣ ਆਉਂਦੇ ਆ, ਜਦੋਂ ਕਿਸੇ ਪਿੰਡ ਜਾਈਦਾ, ਉਹ ਵੱਧ ਚੜ੍ਹ ਕੇ ਜਦੋਂ ਮੇਲ ਮਿਲਾਪ ਕਰਦੇ, ਉੱਥੋਂ ਪਤਾ ਲੱਗ ਜਾਂਦਾ ਵੀ ਵਰਕਰਾਂ ਦਾ ਜਿਹੜਾ ਰੁਝਾਨ ਆ, ਉਹ ਵੋਟਰ ਦਾ ਰੁਝਾਨ ਆ, ਉਹ ਕਾਂਗਰਸ ਪਾਰਟੀ ਵੱਲੋਂ।
ਸਾਡੇ ਨਾਲ ਲੱਖੀ ਬਰਾੜ ਜੀ। ਲੱਖੀ ਬਰਾੜ ਜੀ, ਤੜਕੇ ਦੇ ਤੁਸੀਂ ਪੋਲਿੰਗ ਲਈ ਹੈ, ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਵੋਟਾਂ ਪਿੰਡ ਗਾਜੀਆਣਾ ਦੇ ਪੈਣ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਮੁਤਾਬਕ ਅਸੀਂ 60% ਵੋਟਾਂ ਸਾਨੂੰ ਕਾਂਗਰਸ ਪਾਰਟੀ ਨੂੰ ਸਾਡੇ ਪਿੰਡ ਤੋਂ ਪੈਣਗੀਆਂ, ਕਿਉਂਕਿ ਬਾਹਰ ਵੋਟ ਜਾਣੇ ਕਰਕੇ ਮੁੰਡੇ ਬਾਹਰ ਯੂਥ ਬਹੁਤ ਚਲਿਆ ਗਿਆ, ਉਹਦੇ ਕਰਕੇ ਸਾਡੇ ਪਿੰਡ ਦੇ ਵਿੱਚੋਂ ਵੋਟਾਂ ਬਹੁਤ ਘਟੀਆਂ। ਤੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਸਾਡੇ ਪੋਜੀਸ਼ਨ ਹੈ ਪਿੰਡ ਦੇ ਵਿੱਚ। ਤੇ ਵੈਸੇ ਤਾਂ ਸਾਰੇ ਹਲਕੇ ਦੇ ਵਿੱਚ ਹੀ ਪੋਜੀਸ਼ਨ ਵਧੀਆ ਤੇ ਪਿੰਡ ਦੇ ਵਿੱਚੋਂ ਪੋਜੀਸ਼ਨ ਬਹੁਤ ਵਧੀਆ।
ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਮੀਡੀਆ ਰਾਹੀਂ ਅੱਜ ਵੋਟਾਂ ਦਾ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੁੱਖ ਸ਼ਾਂਤੀ ਨਾਲ ਲੜਾਈ ਝਗੜੇ ਤੋਂ ਬਚਾ ਕੇ ਬਸ ਪੋਲਿੰਗ ਕਰ ਲਓ, ਕਿਉਂਕਿ ਆਪਾਂ ਇੱਥੇ ਹੀ ਰਹਿਣਾ ਗਾ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵੀ ਲੜਾਈ ਝਗੜੇ ਤੋਂ ਬਚੋ।
ਦੋਸਤੋ, ਤੁਸੀਂ ਦੇਖਿਆ ਕਿ ਲੱਖੀ ਬਰਾੜ ਨੇ ਕਿਹਾ ਵੋਟਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇੱਕ ਮੈਸੇਜ ਦਿੱਤਾ ਉਹਨਾਂ ਨੇ ਕਿ ਅਮਨ ਸ਼ਾਂਤੀ ਨਾਲ ਇਹ ਵੋਟਾਂ ਦਾ ਜੋ ਕੰਮ।